ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਦਿਹਾੜੀਏ ਮਿਲਦੇ ਨਹੀਂ ਤੇ ਮਿਲਦੇ ਨਹੀਂ, ਤੇ ਅੱਜ ਦਿਹਾੜੀ ਨਾਲ ਗੱਡੀ ਭਰ ਲੈ ਜਾਣੀ। ਪੂਰੇ ਛੇ ਦਿਹਾੜੀ ਲੈ ਚੱਲਿਆ, ਦੋ ਦਿਹਾੜੀਏ ਘਰਾਂ ਪਹੁੰਚ ਗਏ, 7-8 ਹੋ ਗਏ। ਅੱਜ ਕੰਮ ਖਿਚਾ ਦੇਣਾ ਬਈ ਸਾਰੇ। ਮੈਂ ਗੱਡੀ ਲੈ ਕੇ ਪਹੁੰਚ ਗਿਆ, 8:20 ਹੋ ਗਏ। ਕਹਿੰਦੇ ਸਬਜ਼ੀ ਪੈਕ ਕਰਦੇ ਆ। ਬਹਿ ਜੂਗੇ ਸੱਤ ਜਾਣੇ?
हाँ, आ जाएगा, आ जाएगा।
ਵਾਧੂ ਜਗ੍ਹਾ?
बस, बहुत है।
ਬਸ ਠੀਕ ਆ, ਆ ਜਾਓ ਬਾ ਫਟਾਫਟ। ਲੈ ਬਈ, ਗੱਡੀ ਭਰ ਲਈ ਬੰਦਿਆਂ ਨਾਲ।
हाँ।
ਠੀਕ ਆ ਬਈ ਸਾਰੇ?
ठीक है, ठीक है।
ਲੈ ਬਈ, ਘਰਾਂ ਉਤਰ ਗਏ।
चल कालू।
ਲੈ ਬਈ, ਬੰਦੇ ਠੋਕ ਤੇ ਸਾਰੇ। ਉਹ ਬੰਦਾ ਉੱਪਰ ਚੜ੍ਹ ਗਿਆ। ਬਈ JCB ਨਾਲ ਖੁਲਾ ਤੀ ਕੰਧ, ਨਾਲ ਉਹ ਵੀ ਗਈ। ਇਹ ਗਈ। ਲੈ ਵੀ ਟਾਕੀ ਦਾ ਵੀ ਬਚਾਅ ਹੋ ਗਿਆ। ਆ ਬਈ।
अच्छा, रुक, रुक जा, बाहर आ।
ਬਸ ਠੀਕ। ਸਮਾਨ ਚੱਕ ਦੋ ਸਾਰਾ, ਬਾਲਟੀ ਬੂਲਟੀ ਸਮਾਨ ਸਾਰਾ, ਲਫਾਫੇ ਲਫੂਫੇ ਜੇ, ਇੱਟਾਂ ਉੱਟਾਂ ਸਾਰੀਆਂ ਚੱਕ ਦੋ। ਚੱਕ ਦੋ ਸਾਰਾ ਸਮਾਨ ਪਹਿਲਾਂ। ਪੂਰੀ ਰੱਖ ਦੋ। ਆਹ ਇੱਟਾਂ ਵੀ ਚੱਕ ਦੋ। ਦੇਖੀ, ਦੇਖੀ, ਦੇਖੀ। ਬਾਹਰ ਰਹਿਣ ਦੇ, ਆ ਚੱਕ ਦੇ ਇੱਟਾਂ। ਆਹ ਇੱਟਾਂ ਚੱਕ ਦੇ।
ਇੱਟ ਤਾਂ ਅੱਧੀ ਦੇਖੋ ਐਨ ਸਾਫ਼ ਨਿਕਲੀ ਲੈ। ਉੱਪਰ ਚੜ ਗਈ।
ਮੈਂ ਕਿਹਾ ਉਹ ਪਾਰ ਕਰ
ਕੋਈ ਗਿਰ ਗਿਆ ਹਾਲ। ਅੱਛਾ। ਇਹ ਸਾਰੀ ਹਾਂ, ਸਾਰੀ ਉਹ ਗਿਰ ਗਈ।
ਹੋਰ ਅੱਗੇ ਹੋ ਜੂ। ਇਹਦੇ ਨਾਲ ਵੱਧ ਪਏ ਆ।
ਹਾਂ।
ਉਹ ਜੁੱਤੀ ਦੱਬ ਦੇਣੀ
ਉਹ ਪਈਆਂ ਉੱਪਰ ਉਹ।
ਲੈ ਬਈ, ਐਨੇ ਜਗ੍ਹਾ ਦੇਖੋ ਕਿੰਨੀ ਖੁੱਲ੍ਹੀ ਲੱਗਣ ਲੱਗ ਗਈ। ਹਾਂ ਬਈ, ਪਟਾਕੇ ਚੱਕ ਦੇ ਜਿਹੜਾ ਬੀਮ ਦਾ ਆਪਣਾ। ਲੈ ਬਈ, ਪਾਣੀ ਰਹਿ ਗਿਆ। ਜਿਹੜਾ ਥੰਮਲਾ ਤਾਂ ਹੁਣ ਨਿਕਲਿਆ, ਉਹਦਾ ਦੇਖ ਲਓ ਕਿੱਡਾ ਬੇਸ ਉਹਦੇ। ਉਹ ਥੰਮਲਾ ਦਾ ਪੂਰਾ, ਕੋਈ ਕੰਧ ਨੂੰ ਗਿਰਨ ਨਹੀਂ ਦਿੰਦਾ ਉਹਦਾ। ਹੁਣ ਸਾਲੀ ਨਾਲੀ ਨਵੀਂ ਬਣੂਗੀ ਸਾਡੀ ਉਰੇ। ਹੁਣ ਉਰੇ ਐਨ ਡਿਜ਼ਾਈਨਿੰਗ ਪੂਰੀ ਐਨ ਪ੍ਰੋਪਰ, ਥੱਲੇ ਥੋੜੀ ਡੂੰਗੀ ਜਿਹੀ ਕਰਕੇ। ਨਾਲੀ ਤਾਂ ਸਾਡੀ ਇਹ ਟੁੱਟੀ ਹੋਈ ਸੀ ਪਹਿਲਾਂ ਹੀ ਸਾਰੀ, ਹੁਣ ਦੁਬਾਰਾ ਨਵੀਂ ਬਣਾਉਂਗੇ ਥੋੜੀ ਐਨ ਸੈੱਟ ਜੀ ਕਰਕੇ ਲੈਵਲ ਜੀ ਨਾਲ। ਤੇ ਲੋ ਬਈ, ਇੱਧਰ ਹੁਣ ਇੱਟਾਂ ਸਾਫ਼ ਹੋ ਰਹੀਆਂ ਤੇ ਇੱਧਰ ਤਾਂ ਐਨ ਪਾਣੀ ਚਲਾਤਾ, ਸਲੇਪਾਂ ਪੱਟਤੀਆਂ ਅਸੀਂ, ਇੱਕ ਸਲੇਪ ਰੱਖ ਲਈ ਲੰਘਣ ਨੂੰ। ਇੱਧਰ ਵੀ ਪਾਣੀ ਚੱਲ ਪਿਆ ਨਾਲੀ ਦਾ। ਤੇ ਹੁਣ 11 ਵੱਜ ਗਏ, 11:30। ਆਪਾਂ ਨੇ ਪਾਣੀ ਉਹ ਉੱਥੇ ਤੇ ਬੰਦ ਕਰਕੇ 10-15 ਮਿੰਟ ਫਿਰ ਆਹ ਪੈਪ ਪਾ ਦੇਣਾ ਇਹ ਜਿਹਾ ਲਿਆ ਕੇ। ਆਹ ਪੈਪ ਦੇਖਿਆ ਤੇ ਛੋਟਾ ਹੈ, ਆਪਣੇ ਕੋਲ ਪੈਪ ਆ, ਬੜਾ ਪੈਪ ਪਾ ਦੇਣਾ ਉਹ ਉੱਥੇ ਤੇ ਲੈ ਕੇ ਆਏ। ਫਿਰ ਨਾ ਨਾਲੀ ਇੱਕ ਦਿਨ ਅੱਜ ਹਵਾ ਲਵਾ ਕੇ ਫਿਰ ਆਹ ਕੰਧ ਕਰ ਦੇਣੀ ਆਪਾਂ ਨੇ। ਲੋ ਬਈ, ਸੈਟਿੰਗ ਕਰਕੇ ਉਹ ਉੱਥੇ ਨੱਕਾ ਲਾ ਕੇ ਪੈਪ ਪਾ ਕੇ ਚੱਲਦਾ ਕਰਤਾ ਉਰੇ ਨੂੰ। ਤੇ ਹੁਣ ਇੱਕ ਦਿਨ ਪੂਰੀ ਹਵਾ ਲਾ ਕੇ ਕੰਧ ਕਰ ਦੇਣੀ ਆਪਾਂ ਨੇ ਇੱਧਰ ਤੇ ਆਏ ਨੂੰ। ਹੁਣ 2 ਦਿਨ ਹਵਾ ਲਾ ਕੇ ਫਿਰ ਆਪਾਂ ਨੇ ਖੋਲ ਦੇਣਾ ਉੱਥੇ ਤੇ, ਜਦ ਤੱਕ ਐਨ ਸੁੱਕ ਜੂਗਾ ਇੱਧਰ ਤੇ। ਤੇ ਹੁਣ ਚੱਲੀਏ ਘਰਾਂ ਅਨਬਾਕਸਿੰਗ ਕਰਨ, ਮੰਮੀ ਜੀ ਨੂੰ ਜਿਹੜਾ ਗਿਫਟ ਆਇਆ ਉਹਦੀ ਅਨਬਾਕਸਿੰਗ ਕਰਦੇ ਜੀ ਜਾ ਕੇ। ਤੇ ਲੋ ਜੀ, ਮੰਮੀ ਵਾਸਤੇ ਆਇਆ ਗਿਫਟ, ਵੈਸੇ ਕੰਮ ਨੂੰ ਇਹ ਚੀਜ਼ ਇੱਕ, ਦੇਖੋ ਖੋਲ ਕੇ।
ਮੰਮੀ ਨੂੰ ਸਰਪ੍ਰਾਈਜ਼ ਹੈ।
ਸਾਈਡਾਂ ਪਰ ਤੇ ਵੀ ਪਾੜੋ।
ਉਤਰ ਗਿਆ।
ਦੇਖੋ ਧਿਆਨ ਨਾਲ, ਡੱਬੇ ਵਿੱਚ ਡੱਬਾ।
ਇੱਥੇ ਰੱਖ। ਇਹ ਕਿਵੇਂ ਕੱਢੂੰਗੇ ਹੁਣ?
ਲਓ ਫੜੋ, ਮੈਂ ਕੱਢਾਂ। ਆਹ ਫੜ ਲਓ ਕੈਮਰਾ। ਤਾਂ ਉੱਤੇ ਥੋੜਾ ਔਖਾ ਨਿਕਲਣਾ। ਇਹ ਇੱਦਾਂ ਨਿਕਲਣਾ।
ਹਾਂ।
ਇਹ ਸਾਡਾ ਸਟੈਂਡ ਹੈਗਾ ਕੱਪੜੇ ਸੁਕਾਉਣੇ ਵਾਲਾ। ਦੇਖੋ ਮੰਮੀ, ਮੈਂ ਪਹਿਲਾਂ ਦੇਖੀ ਕਿੱਦਾਂ ਇੰਸਟਾਲ ਹੋਣਾ ਇਹ।
ਹੂੰ।
ਨਟ ਚਾਬੀਆਂ ਦਿੱਤੇ ਹੋਏ ਵਿੱਚ।
ਹੈ।
ਕਾਰਗੋ ਨਟ ਦਿੱਤੇ ਹੋਏ।
ਕਸਣਾ ਹੋਣਾ ਨਾ ਫਿਰ।
ਤੇ ਉਹ ਵੀ ਦੇਣਾ ਚਾਹੀਦਾ ਚਾਬੀ ਇਹਨਾਂ ਨਾਲ। ਪਹਿਲਾਂ ਜੋੜਨਾ ਥੱਲੇ ਵਾਲੇ ਪਹੀਏ, ਫਿਰ ਸਾਈਡਾਂ ਵਾਲੇ ਪੈਪ, ਫਿਰ ਆਹ ਚੀਜ਼ ਜੋੜਨੀ, ਫਿਰ ਆਹ, ਫਿਰ ਆਹ, ਫਿਰ ਆਹ, ਫਿਰ ਆਹ, ਫਿਰ ਆਹ, ਫਿਰ ਆਹ। ਲੈ ਬਈ, ਤੁਹਾਨੂੰ ਹੁਣ ਜੁੜਿਆ ਵੀ ਦਿਖਾਉਂਦੇ ਸਾਰਾ ਜੁਗਾੜ। ਥੋੜਾ ਟਾਈਮ ਲੱਗ ਜਾਣਾ ਤੁਹਾਨੂੰ। ਆਹ ਲੱਗੂਗੀ ਬੜੀ ਉਹ ਥੋੜਾ ਅਸੀਂ ਹੈਵੀ ਉਹ ਚ ਮੰਗਾਇਆ ਕਿ ਬਾਰ-ਬਾਰ ਨਾ ਆਉਣਾ। ਥੋੜਾ ਵਧੀਆ ਕੁਆਲਿਟੀ ਚ ਮੰਗਾ ਲਿਆ ਤਾ ਅਸੀਂ।
ਵਧੀਆ ਚ ਆ, ਵਧੀਆ ਚ।
ਆਹ ਦੇਖਣੇ ਪੈਣੇ ਪੈਪ। ਆਹ ਨਹੀਂ, ਅੱਛਾ, ਆਹ ਸਾਈਡਾਂ ਹੌਲੀ ਹੌਲੀ ਪਤਾ ਲੱਗ ਰਿਹਾ ਵੀ ਕਿੱਦਾਂ ਜੁੜਨਾ।
ਤਿੰਨ ਜੋੜੇ ਸੀ, ਤਿੰਨ ਇਸ ਤਰ੍ਹਾਂ ਦੇ।
ਲੋ ਬਈ, ਸਾਡਾ ਬੇਸ ਤਿਆਰ ਹੋ ਗਿਆ ਥੱਲੜਾ। ਹੌਲੀ ਹੌਲੀ ਤਿਆਰ ਹੋ ਰਿਹਾ, ਬਾਕੀ ਦੇਖਦੇ ਹੁਣ। ਪਰ ਇਹਦੇ ਬਾਅਦ ਜਿਹੜੇ ਆਹ ਦਿੱਤੇ ਆ, ਇਹਨਾਂ ਚ ਲਾਉਣੇ ਆਹ।
ਤੇ ਲੋ ਬਈ, ਪਹਿਲਾ ਲੈਂਟਰ ਪੈ ਗਿਆ, ਹੁਣ ਦੂਏ ਲੈਂਟਰ ਦੀ ਤਿਆਰੀ। ਇਹ ਲੈਂਟਰ ਛੇਤੀ ਪੈ ਜਾਂਦਾ। ਆਹ ਲੋ ਬਈ, ਆਹ ਪੈ ਗਿਆ ਆਪਣਾ ਦੂਆ ਲੈਂਟਰ ਵੀ। ਚਾਰ।
ਹੁਣ ਅੱਗੇ?
ਦਿਖਾ, ਆਖਰੀ ਲੈ ਬਈ।
ਆਖਰੀ ਹੈ।
ਆਖਰੀ ਲੈਂਟਰ ਪੈ ਗਿਆ।
6 ਫੁੱਟਾ ਹੀ ਹੋ ਗਿਆ ਮੈਂ ਕਿਹਾ।
ਹਾਂਜੀ, ਤੇ ਸਾਡਾ ਬਲਾ ਦੀ ਬਨੇਰੇ ਜਿੱਦਾਂ ਮਰਜ਼ੀ ਘੁੰਮੀ ਜਾਵੇ।
ਇਹ ਏਦਾਂ ਹੀ ਲੱਗਣੇ ਆ?
ਏਦਾਂ ਹੀ ਹੈ ਯਾਰ ਵਾਸਤੇ।
ਫਿਰ ਉਹ ਹਾਂ।
ਆਹ ਨਟਾਂ ਨਾਲ ਕਸ ਹੋਣੇ ਆ।
ਇਹ ਕਿੱਥੇ ਕੱਸੇ ਜਾਣੇ?
ਇਹ ਸਾਈਡਾਂ ਬਾਰੇ ਹੁਣ ਦੇਖਾਂਗੇ। ਨਹੀਂ ਹੋਏ ਜੀ, ਹੁਣ ਤਾਂ ਥੋੜਾ ਟਾਈਮ ਲੱਗ ਜਾਣਾ। ਉਹ ਉੱਥੇ ਬਣਾਉਂਦਾ ਤਾ ਮੈਂ, ਉਹ ਹੋ ਗਿਆ ਡੱਬਾ, ਉਹ ਗਲਤ ਮਲਤ ਬਣ ਗਿਆ। ਐਨੇ ਮੈਂ ਕਿਹਾ ਇੱਧਰ ਆ ਕੰਮ ਦੇਖ ਲਈਏ। ਹਲੇ ਉੱਪਰਲਾ ਡਿਜ਼ਾਈਨ ਤਿਆਰ ਹੁੰਦਾ ਸਾਰਾ। ਲੈ ਬਈ, ਮੈਂ ਵੀ ਕੰਮ ਕਰਤੀ। ਲੈ ਬਈ, ਨਿਬੜਿਆ ਕੰਮ ਇਹਦਾ, ਸਾਰੀ ਜਗ੍ਹਾ ਸਾਫ਼ ਹੋ ਗਈ। ਤੇ ਲੋ ਬਈ, ਪੂਰਾ ਤਿਆਰ ਕਰਤਾ ਡੈਡੀ ਜੀ ਨੇ, ਐਨ ਬਣਾਤਾ ਪੂਰਾ। ਜਿਹੜੇ ਮੇਰੇ ਤੇ ਵਿੰਗੇ ਟੇਢੇ ਲੱਗ ਗਏ ਤਾਂ ਉਹ ਵੀ ਸੈੱਟ ਕਰਤੇ ਡੈਡੀ ਜੀ ਨੇ ਐਨ। ਠੀਕ ਆ। ਤੇ ਲੋ ਬਈ, ਹੁਣ ਕਰਦੇ ਪਏ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ।